ਇਸ ਵਾਰੀ ਆਪਾਂ ਝੋਨੇ ਦੀ ਪ੍ਰੋਕਿਉਰਮੈਂਟ ਦੇ ਵਿੱਚ ਬਹੁਤ ਪ੍ਰੋਬਲਮ ਦੇਖੀ ਹੈਗੀ। ਆਪਾਂ ਵੇਖਿਆ ਕਿਵੇਂ ਰਾਈਸ ਸ਼ੈਲਰਸ ਦੀ ਇਕੱਠੇ ਹੋ ਗਏ, ਫਿਰ ਬਾਅਦ 'ਚ ਆੜ੍ਹਤੀਆਂ ਦੀ ਪ੍ਰੋਬਲਮ ਆ ਗਈ ਔਰ ਸਭ ਤੋਂ ਵੱਡੀ ਐਕਸਪਲੋਇਟੇਸ਼ਨ ਇਹਦੇ ਵਿੱਚੋਂ ਜਿਹੜੀ ਮਿਲੀ, ਉਹ kisani ਨੂੰ ਮਿਲੀ ਹੈਗੀ ਆ। ਕੱਟ ਵੀ ਲੱਗੇ ਤੇ ਘੱਟ ਵੀ ਲੱਗੇ। ਸਰ, ਹੁਣ ਜਿਹੜੀ ਇਹ ਫਿਰ ਆਪਣੀ ਐਗਰੀਕਲਚਰ ਇਨਫਰਾਸਟ੍ਰਕਚਰ ਦੀ ਮਾਰਕੀਟਿੰਗ ਦੇ ਵਿੱਚ ਜੋ ਪ੍ਰੋਬਲਮਸ ਹੈਗੀਆਂ ਨੇ, ਉਹ ਆਪਣੇ ਸਾਹਮਣੇ ਨੇ, ਕੀ ਉਹਨਾਂ ਦਾ ਸੋਲੂਸ਼ਨ ਇਹ ਪਾਲਿਸੀ ਆਫਰ ਨਹੀਂ ਕਰ ਰਹੀ ਹੈਗੀ?
ਮਾਰਕੀਟਿੰਗ ਉਦੋਂ ਹੁੰਦੀ ਹੈ ਜਦੋਂ ਤੁਹਾਡੇ ਕੋਲ ਸਰਪਲਸ ਹੋਵੇ। ਹੱਲੇ ਤੇ ਅਸੀਂ ਅੱਗੇ ਦੇ 5 ਸਾਲ 80 ਕਰੋੜ ਲੋਕਾਂ ਨੂੰ 5 ਕਿਲੋ ਪ੍ਰਤੀ ਜੀ ਪ੍ਰਤੀ ਮਹੀਨਾ ਫੂਡ ਗ੍ਰੇਨ ਦੇਣਾ ਹੈ। ਸਾਡੇ ਨਾਲ ਉਹ ਮਾਰਕੀਟਿੰਗ ਦੀਆਂ ਗੱਲਾਂ ਨਾ ਕੀਤੀਆਂ ਜਾਣ ਕਿ ਨਾਸਾ ਦਾ ਜਿਹੜਾ ਸੈਟੇਲਾਈਟ ਹੈ, ਉਹ ਸਾਨੂੰ ਵੇਖ ਕੇ ਪਿੰਡ ਦੇ ਵਿੱਚ ਦੱਸੇਗਾ ਕਿ ਕਿੰਨੇ ਘਰ ਕੱਚੇ ਨੇ ਤੇ ਕਿੰਨੇ ਪੱਕੇ ਨੇ। ਇੱਥੇ ਤੇ ਹਲੇ ਪਿੰਡ ਨੂੰ ਰਾਹ ਹੀ ਪੂਰਾ ਨਹੀਂ ਜਾਂਦਾ ਅੱਧੇ ਦੇਸ਼ ਦੇ ਵਿੱਚ, ਉੱਥੇ ਪੱਕਾ ਰਾਹ ਹੀ ਨਹੀਂ ਹੈਗਾ। ਹਲੇ ਪ੍ਰਧਾਨ ਮੰਤਰੀ ਸੜਕ ਯੋਜਨਾ ਚੱਲਣ ਡਈ ਹੈ ਤੇ ਸਾਡੇ ਨਾਲ ਨਾਸਾ ਦੀ ਡਿਜੀਟਾਈਜੇਸ਼ਨ ਦੀ ਗੱਲ ਕਰੋਗੇ ਤੇ ਸ਼ੋਭਾ ਨਹੀਂ ਦਿੰਦੀ।